ਜੋ ਪਹਿਲਾ ਸ਼ਲੋਕ ਮੇਰੇ ਸਤਿਗੁਰੂ ਗੁਰੂ ਅਮਰਦਾਸ ਪਿਤਾ ਜੀ ਦਾ ਹੈ, ਉਸ ਰਾਹੀਂ ਗੁਰੂ ਅਮਰਦਾਸ ਪਿਤਾ ਜੀ ਸਮਝਾਉਂਦੇ ਹੋਏ ਸਾਨੂੰ ਫਰਮਾ ਰਹੇ ਨੇ। ਸ਼ਲੋਕ ਮਹਿਲਾ ਤੀਜਾ। ਹਸਤੀ ਸਿਰ ਜਿਉ ਅੰਕਸ ਹੈ, ਅਹਿਰਨ ਜਿਉ ਸਿਰ ਦੇਹ। ਮਨ ਤਨ ਆਗੈ ਰਾਖ ਕੈ, ਊਭੀ ਸੇਵ ਕਰੇ। ਗੁਰਬਾਣੀ ਵਿੱਚ ਹਾਥੀ ਦਾ ਬਹੁਤ ਜ਼ਿਕਰ ਆਇਆ ਹੈ। ਹਸਤੀ ਦਾ ਅਰਥ ਇੱਥੇ ਹਾਥੀ ਹੈ ਤੇ ਹਾਥੀ ਜਿੱਥੇ ਵੀ ਆਇਆ, ਗੁਰੂ ਕੇ ਪਿਆਰ ਵਾਲਿਓ, ਇਹ ਅਹੰਕਾਰ ਦਾ ਪ੍ਰਤੀਕ ਹੈ। ਹਾਥੀ ਜਿਹੜਾ ਹੈ, ਸਰੀਰ ਕਰਕੇ ਵੀ ਆਮ ਕਰਕੇ ਜਾਨਵਰਾਂ ਤੋਂ ਸਾਰਿਆਂ ਨਾਲੋਂ ਇਹ ਵੱਡਾ ਹੁੰਦਾ ਹੈ, ਆਪਾਂ ਸਾਰੇ ਜਾਣਦੇ ਹਾਂ। ਹੰਕਾਰ ਦਾ ਵੀ ਪ੍ਰਤੀਕ ਹੈ ਤੇ ਕਈ ਥਾਵਾਂ ਤੇ ਜਿੱਥੇ ਕਾਮ ਵਾਸ਼ਨਾ ਦੀ ਗੱਲ ਕੀਤੀ ਗਈ ਹੈ, ਉੱਥੇ ਵੀ ਹਾਥੀ ਦਾ ਜ਼ਿਕਰ ਆਇਆ ਹੈ। ਕਾਲ ਬੂਤ ਕੀ ਹਸਤਨੀ ਮਨ ਬਉਰਾ ਰੇ, ਚਲਤ ਰਚਿਓ ਜਗਦੀਸ਼। ਕਾਮ ਸਵਾਏ ਗਜ ਬਸ ਪਰੇ, ਮਨ ਬਉਰਾ ਰੇ, ਅੰਕਸ ਸਹਿਓ ਸੀਸ। ਭਗਤ ਕਬੀਰ ਜੀ। ਅਹੰਕਾਰ ਦਾ ਪ੍ਰਤੀਕ ਹੈ ਤੇ ਇਸੇ ਲਈ ਸਤਿਗੁਰੂ ਗੁਰਦੇਵ ਪਿਤਾ ਜੀ ਕਹਿੰਦੇ ਨੇ, ਇਹ ਹੰਕਾਰੇ ਹੋਏ ਹਾਥੀ ਨੂੰ ਜਦੋਂ ਤੋਰਨਾ ਹੁੰਦਾ ਹੈ ਨਾ, ਜਦੋਂ ਚਲਾਣਾ ਹੁੰਦਾ ਹੈ, ਕਿਸੇ ਥਾਂ ਤੇ ਜਾਣਾ ਹੈ, ਅੱਜ ਵੀ ਤੁਸੀਂ ਵੇਖੋ ਕਿਸੇ ਹਾਥੀ ਦੀ ਸਵਾਰੀ ਕਿਸੇ ਨੂੰ ਕਰਦਿਆਂ ਉਹਨੂੰ ਮਹਾਵਤ ਕਹਿੰਦੇ ਨੇ, ਹਾਥੀ ਚਲਾਉਣ ਵਾਲੇ ਨੂੰ। ਤੇ ਮਹਾਵਤ ਦੇ ਹੱਥ ਵਿੱਚ ਅੰਕਸ ਹੁੰਦਾ ਹੈ, ਜਿਹਨੂੰ ਅਸੀਂ ਕੁੰਡਾ ਵੀ ਕਹਿ ਦਿੰਦੇ ਹਾਂ। ਗੁਰਬਾਣੀ ਵਿੱਚ ਕੁੰਡਾ ਸ਼ਬਦ ਵੀ ਆਇਆ ਹੈ। ਜਦ ਤੱਕ ਹਾਥੀ ਦੇ ਸਿਰ ਦੇ ਉੱਤੇ ਕੁੰਡਾ ਨਾ ਹੋਵੇ, ਮਹਾਵਤ ਦੇ ਹੱਥ ਵਿੱਚ ਕੁੰਡਾ ਨਾ ਹੋਵੇ, ਹਾਥੀ ਜਿਹੜਾ ਹੈ ਨਾ ਮਸਤਿਆ ਹੋਇਆ ਬੜਾ ਨੁਕਸਾਨ ਕਰ ਦਿੰਦਾ ਹੈ। ਇਸੇ ਤਰ੍ਹਾਂ ਹੀ ਕਿਉਂਕਿ ਇਹ ਜਿਹੜਾ ਹਉਮੈ ਹੈ, ਜਿਹਨੂੰ ਆਪਾਂ ਹੰਕਾਰ ਆਖਦੇ ਹਾਂ, ਜਦੋਂ ਅਸੀਂ ਗੁਰੂ ਅਰਜਨ ਦੇਵ ਪਿਤਾ ਜੀ ਦਾ ਇੱਕ ਸ਼ਬਦ ਪੜ੍ਹਦੇ ਹਾਂ ਭੈਰੋ ਰਾਗ ਵਿੱਚ, ਤੇ ਉਸ ਸ਼ਬਦ ਦਾ ਜਿਹੜਾ ਰਹਾਉ ਵਾਲਾ ਪਦਾ ਇਹ ਹੈ, ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਜੋਗੀ ਮਾਇਨੇ ਮਿਲਿਆ ਹੋਇਆ ਰੱਬ ਦੇ ਨਾਲ। ਇਹ ਰਹਾਉ ਵਾਲਾ ਪਦਾ ਹੈ ਤੇ ਪਹਿਲੇ ਪਦੇ ਦੀ ਪਹਿਲੀ ਪੰਕਤੀ ਹਉਮੈ।